ਪੰਜਾਬ ਦੇ ਵਿੱਚ ਪਈ ਬਾਰਿਸ਼ ਨੇ ਵੱਡੇ ਪੱਧਰ ਦਾ ਨੁਕਸਾਨ ਲੋਕਾਂ ਦਾ ਕੀਤਾ ਤੇ ਬਹੁਤ ਜ਼ਿਆਦਾ ਤਬਾਹੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀ ਹੈ। ਇਸੇ ਪ੍ਰਕਾਰ ਹਾਲੇ ਵੀ ਕਈ ਥਾਵਾਂ ਦੇ ਹਾਲਾਤ ਨਾਜ਼ੁਕ ਹੀ ਬਣਦੇ ਦਿਖਾਈ ਦੇ ਰਹੇ ਨੇ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਸੁਲਤਾਨਪੁਰ ਲੋਧੀ ਦੇ ਮੰਡ ਬਾਊਪੁਰ ਦੀਆਂ ਨੇ, ਜਿੱਥੇ ਕਿ ਜਿਹੜਾ ਬਿਆਸ ਦਰਿਆ ਆ ਉਸਦੇ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਰਕੇ ਬਹੁਤ ਵੱਡਾ ਨੁਕਸਾਨ ਪਿੰਡ ਵਾਸੀਆਂ ਦਾ ਹੋ ਰਿਹਾ ਹੈ। ਕਈ ਘਰ ਇਸ ਦੇ ਵਿੱਚ ਢਾਹ ਢੇਰੀ ਹੋਏ ਨੇ, ਪਾਣੀ ਦੇ ਵਿੱਚ ਡੁੱਬਦੇ ਘਰ ਦੇਖਣ ਨੂੰ ਮਿਲੇ ਨੇ। ਹਾਲਾਂਕਿ ਇਹ ਤਸਵੀਰਾਂ ਬਹੁਤ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਸਾਹਮਣੇ ਆਈਆਂ। ਜਿਸ ਤਰੀਕੇ ਦੇ ਨਾਲ ਇਹ ਪਾਣੀ ਦਾ ਪੱਧਰ ਵੱਧ ਰਿਹਾ ਹੈ ਤੇ ਇੱਕ ਵਾਰ ਫਿਰ ਤੋਂ ਇੱਥੇ ਹੜ੍ਹ ਦੀ ਸਥਿਤੀ ਪੈਦਾ ਹੋਈ ਹੈ। ਹੜ੍ਹਾਂ ਦੇ ਕਰਕੇ ਬਹੁਤ ਵੱਡੇ ਨੁਕਸਾਨ ਪੰਜਾਬ ਦੇ ਲੋਕਾਂ ਦਾ ਹੋਇਆ ਹੈ ਤੇ ਹਾਲੇ ਵੀ ਇਹ ਨੁਕਸਾਨ ਲਗਾਤਾਰ ਹੋ ਰਿਹਾ ਹੈ, ਇਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤੇ ਦੱਸ ਦਈਏ ਕਿ ਹੁਣ ਬਿਆਸ ਦਰਿਆ ਦੇ ਵਿੱਚ ਵੱਧ ਰਹੇ ਪਾਣੀ ਦਾ ਪੱਧਰ ਜਿਹੜਾ ਲੋਕਾਂ ਦੇ ਲਈ ਆਫਤ ਬਣਿਆ ਹੋਇਆ ਹੈ। ਲੋਕ ਜਿਹੜੇ ਨੇ ਉੱਥੇ ਬੰਨ੍ਹ ਪੂਰਨ ਦੀ ਕੋਸ਼ਿਸ਼ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਪਰ ਇਹ ਪਾਣੀ ਜਿਹੜਾ ਵਾ ਫਿਰ ਇੱਕ ਵਾਰ ਆਫਤ ਵਰਗੀ ਸਥਿਤੀ ਪੈਦਾ ਕਰਦਾ ਨਜ਼ਰ ਆ ਰਿਹਾ। ਤੇ ਪਿੰਡ ਵਾਸੀਆਂ ਦੇ ਕੀ ਕੁਝ ਬਿਆਨ ਸਾਹਮਣੇ ਆਏ ਨੇ, ਕਿਸ ਤਰੀਕੇ ਦੀ ਸਥਿਤੀ ਜਿਹੜੀ ਆ ਉੱਥੇ ਦੀ ਬਣੀ ਹੋਈ ਆ, ਕੀ ਹਾਲਾਤ ਨੇ, ਉਹ ਤੁਸੀਂ ਸੁਣ ਸਕਦੇ ਹੋ। ਉਹਨਾਂ ਦੇ ਵੱਲੋਂ ਦੁੱਖ ਸਾਂਝਾ ਕੀਤਾ ਗਿਆ ਹੈ। ਤਰੀਕੇ ਦੇ ਨਾਲ ਹੜ੍ਹਾਂ ਦੀ ਸਥਿਤੀ ਇੱਕ ਵਾਰ ਫਿਰ ਕਿਵੇਂ ਉੱਥੇ ਪੈਦਾ ਹੁੰਦੀ ਦਿਖਾਈ ਦੇ ਰਹੀ ਹੈ।
ਇਸ ਟਾਈਮ ਖੜੇ ਹਾਂ ਜੀ ਰਾਮਪੁਰ ਵਾਲੇ ਮੂਹੇ ਤੇ, ਜਿੱਥੇ ਦਰਿਆ ਦਾ ਪਾੜ ਪਿਆ ਸੀਗਾ ਜੀ, ਜਿਹਨੂੰ ਪਾੜ ਨੂੰ ਬੰਦ ਕਰਨ ਦੀ ਸੇਵਾ ਜਿਹੜੀ ਉਹ ਜਾਰੀ ਆ ਜੀ, ਸੇਵਾ ਚੱਲ ਰਹੀ ਸੀਗੀ, ਅਜੇ ਸੇਵਾ ਚੱਲ ਰਹੀ ਹੈ। ਲੇਕਿਨ 2-3 ਦਿਨ ਤੋਂ ਪਿੱਛੇ ਪਹਾੜਾਂ ਜਿਹੜੀ ਬਾਰਿਸ਼ ਹੋ ਰਹੀ ਹੈ, ਉਹਦੇ ਕਰਕੇ ਜਿਹੜਾ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਾ। ਜਿਹੜੇ ਅਸੀਂ ਬੋਰੇ ਭਰੇ ਸੀਗੇ, ਉਹ ਬੋਰੇ ਵੀ ਸਾਡੇ ਮੰਨ ਲਓ ਦਰਿਆ ਦੇ ਵਿੱਚ ਦੁਬਾਰਾ ਬਹਿ ਚੁੱਕੇ ਨੇ। ਮਿੱਟੀ ਇਕੱਠੀ ਕੀਤੀ ਹੋਈ ਦਰਿਆ 'ਚ ਵਾਪਸ ਜਾ ਰਹੀ ਹੈ ਤੇ ਪਾਣੀ ਜਿਹੜਾ ਸਾਡੇ ਘਰਾਂ ਵੱਲੋਂ ਦੁਬਾਰਾ ਫਿਰ ਰੁੱਖ ਕਰ ਰਿਹਾ। ਅਗਲੇ ਬੰਨੇ ਸਾਡਾ ਤੁਹਾਨੂੰ ਦੱਸਿਆ ਸੀ ਪਿੰਡ ਹੈ ਇੱਕ ਮੁਹੰਮਦਾਬਾਦ, ਜਿਹਨੂੰ ਅਸੀਂ ਨਾਲ ਜੋੜਨਾ ਚਾਹੁੰਦੇ ਸੀ ਕਿ ਬੰਨ ਪੂਰ ਕੇ ਅਸੀਂ ਉਸ ਪਿੰਡ ਨੂੰ ਮੰਨ ਲਓ ਆਪਣੇ ਨਾਲ ਸੰਪਰਕ ਜੋੜ ਸਕਦੇ ਸੀ। ਇੱਥੇ ਸਾਡੀ ਆਵਾਜਾਈ ਜਿਹੜੀ ਉਹ ਕਿਸ਼ਤੀ ਦੀ ਸਾਡੀ ਆਵਾਜਾਈ ਹੈ। ਪਾਣੀ ਦੇ ਵਿੱਚ ਬਹਾਵ ਤੇਜ਼ ਹੋਣ ਕਰਕੇ ਸਾਨੂੰ ਆਵਾਜਾਈ ਸਾਡੀ ਬਿਲਕੁਲ ਬੰਦ ਹੈ ਜੀ ਤੇ ਸਥਿਤੀ ਬਹੁਤ ਮਾੜੀ ਹੈ, ਸਾਡੀ ਹਾਲਤ ਬਹੁਤ ਖਰਾਬ ਹੋਏ ਪਏ ਨੇ ਤੇ ਸਾਰੀਆਂ ਵੀਰਾਂ ਨੂੰ, ਸੰਗਤਾਂ ਨੂੰ ਅਪੀਲ ਹੈ ਕਿ ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਇਸ ਤਰ੍ਹਾਂ ਖਾਲੀ ਬੋਰਿਆਂ ਦੀ, ਡੀਜ਼ਲ ਦੀ ਸੇਵਾ ਦੀ ਲੋੜ, ਤਾਰ ਜਾਲ ਵਾਲੀ ਉਹਦੀ ਲੋੜ ਆ ਸਾਨੂੰ ਜੀ। ਸੰਗਤਾਂ ਸਾਡੇ ਤੱਕ ਪਹੁੰਚਾਉਣ, ਅਸੀਂ ਜਿਹੜਾ ਇਹ ਪਾੜ ਆ ਜਲਦੀ ਜਲਦੀ ਪੂਰ ਸਕੀਏ, ਜਿਹੜਾ ਆਪਣਾ ਏਰੀਆ ਅਸੀਂ ਸੇਫ ਕਰ ਚੁੱਕੀਏ।
ਇਸ ਸਮੇਂ ਖੜੇ ਆ ਪਿੰਡ ਰਾਮਪੁਰ ਗੌਰਾ, ਜਿੱਥੇ ਵੱਡਾ ਜਿਹੜਾ ਦਰਿਆ ਦੇ ਵਿੱਚ ਪਾੜ ਪਿਆ ਸੀ। ਪਹਾੜਾਂ ਦੇ ਵਿੱਚ ਬਰਸਾਤ ਹੋਣ ਦੇ ਨਾਲ ਫਿਰ ਇਸ ਇਲਾਕੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੜ੍ਹ ਆ ਜਿਹੜਾ, ਉਹ ਹੜ੍ਹ ਦੀ ਸਥਿਤੀ ਪੂਰੀ ਕਾਇਮ ਹੋ ਗਈ ਆ, ਕਿਉਂਕਿ ਪਹਿਲਾਂ ਪਾਣੀ ਹੀ ਦਾ ਪੱਧਰ ਹੀ ਮਾਸਾ ਘਟਿਆ ਸੀ।
ਤੇ ਜਿਹੜਾ ਹੜ੍ਹ ਖਤਮ ਨਹੀਂ ਸੀ ਹੋਇਆ। ਬੇਸ਼ੱਕ ਤੁਸੀਂ ਮੀਡੀਆ ਰਾਹੀਂ ਸੁਣਿਆ ਕਿ ਲੋਕ ਘਰਾਂ ਨੂੰ ਚਲ ਗਏ ਆ ਜਾਂ ਪਾਣੀ ਘਟ ਗਿਆ, ਪਰ ਮੰਡ ਖੇਤਰ ਦਾ ਪਾਣੀ ਨਹੀਂ ਸੀ ਘਟਿਆ। ਆ ਜੋ ਮੇਰੇ ਪਿੱਛੇ ਛੱਲਾਂ ਲਹਿਰਾਂ ਉੱਠ ਰਹੀਆਂ ਵਾ, ਇਹ ਤਿੰਨ ਮਜ਼ਦੂਰ ਭਰਾਵਾਂ ਦਾ ਘਰ ਸੀ। ਅੱਜ ਸਮੁੰਦਰ ਦੇ ਵਿੱਚ ਉਹ ਜਿਹੜਾ ਘਰ ਦੇ ਥੋੜੇ ਥੋੜੇ ਅੰਸ਼ ਜਿਹੜੇ ਨਜ਼ਰ ਆ ਰਹੇ ਆ ਤੇ ਪਾਣੀ ਦੀ ਸਪੀਡ ਆਪ ਜੀ ਚੈੱਕ ਕਰ ਸਕਦੇ ਆ। ਜਿਹੜੇ ਬੋਰੇ ਆ, ਇਹ ਬਹੁਤ ਕੱਲ ਸੰਗਤਾਂ ਨੇ ਦੂਰ ਤੱਕ ਇਹਨਾਂ ਨੂੰ ਭਰ ਕੇ ਇੱਥੇ ਰੱਖਿਆ ਗਿਆ ਸੀ ਕਿ ਕੋਸ਼ਿਸ਼ਾਂ ਜਾਰੀ ਕਰ ਰਹੇ ਸੀ ਇਸ ਬੰਨ ਨੂੰ ਬੰਨਣ ਦੀਆਂ, ਪਰ ਕੁਦਰਤ ਨੇ ਕੁਝ ਹੋਰ ਹੀ ਰੂਪ ਦਿਖਾ ਦਿੱਤਾ ਵਾ ਕਿ ਜਿਹੜਾ ਪਾਣੀ ਦਾ ਹੋਰ ਜਿੱਥੇ ਸਾਡੇ ਪਹਿਲਾਂ ਘਰ ਰੁੜੇ ਆ, ਹੁਣ ਹੋਰ ਕਾਫੀ ਘਰ ਆ ਜਿਹੜੇ ਬਚੇ ਸੀ, ਉਹਨਾਂ ਦੇ ਵੱਲੋਂ ਸਿੱਧਾ ਰੁਖ ਕਰ ਲਿਆ। ਸੋ ਸਰਕਾਰ ਗਾੜੀ, ਪ੍ਰਸ਼ਾਸਨ ਗਾੜੀ ਬੇਨਤੀ ਹੈ ਕਿ ਪਾਣੀ ਜਿਹੜਾ ਅੱਗੇ ਰਿਲੀਵ ਕਰਾ ਦਿਓ ਜਲਦੀ ਤੇ ਜਿਹੜਾ ਨਾਲ ਸਾਡੇ ਇੱਥੇ ਮਦਦ ਵੱਡੇ ਪੱਧਰ ਤੇ ਭੇਜੀ ਜਾਵੇ, ਜਿਹੜਾ ਅਸੀਂ ਇਸ ਪਾੜ ਨੂੰ ਪੂਰ ਲਈਏ।